ਇਕੱਠ ਹੋਣ ਜਾ ਰਿਹਾ 10 ਤਰੀਕ ਨੂੰ। ਆ ਯੂਨੀਵਰਸਿਟੀ ਸਾਰੀ ਭਰੀ ਹੋਈ ਨਜ਼ਰ ਆਊਗੀ ਤੇ ਬੰਦ ਵੀ। ਕਿਉਂ? ਇਸ ਲਈ ਇਸ ਯੂਨੀਵਰਸਿਟੀ ਦੇ ਹੱਕ ਖੋਏ ਜਾ ਰਹੇ ਨੇ। ਪਹਿਲਾਂ ਮੈਂ ਬਹੁਤ ਕੁਝ ਦੱਸ ਚੁੱਕਿਆ। ਇੱਕ ਮੋਟੀ ਗੱਲ ਕਹਿ ਦੂੰਗਾ ਕਿ ਡੈਮੋਕ੍ਰੈਟਿਕ ਜਿਹੜੀ ਹੈਗੀ ਹੈ ਇੱਕ ਸਿਸਟਮ ਹੈ ਇਸ ਯੂਨੀਵਰਸਿਟੀ ਦਾ, ਉਹਨੂੰ ਬਦਲ ਕੇ ਇਹ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਨੇ, ਨੋਮੀਨੇਟਡ ਕਰਕੇ ਉਹਦੇ ਰਾਹੀਂ ਡਿਕਟੇਟਰਸ਼ਿਪ ਹੈ। ਇਹਦੇ 'ਚ ਕੁਝ ਗੱਲਾਂ ਅਮਨ ਕਿਉਂਕਿ ਉਹ ਕਰੂਗੀ ਜਿਹੜੀਆਂ ਨਵੀਆਂ ਗੱਲਾਂ ਹੋਣਗੀਆਂ, ਤੇ ਬਾਕੀ ਸਾਰੇ ਮੈਂ ਥੋੜਾ ਜਿਹਾ ਘੱਟ ਬੋਲੂੰਗਾ। ਪਰ ਮੈਂ ਇੱਕ ਗੱਲ ਕਹਿ ਦਿਆਂ, ਪਹਿਲੀ ਜਿੱਤ ਜਾਂ ਕਹਿ ਲਓ ਵੱਡੀ ਜਿੱਤ ਦੀ ਨਿਸ਼ਾਨੀ ਮਿਲ ਗਈ ਹੈ। ਇਹਨਾਂ ਦਾ ਇੱਕ ਕੇਂਦਰੀ ਮੰਤਰੀ ਹੈ, ਉਹ ਬੋਲ ਰਿਹਾ ਹੈ ਕਿ ਕੱਲ ਨੂੰ ਅਸੀਂ ਇਹ ਕਹਿਣ ਵਾਲੇ ਹਾਂ, ਅਫੀਸ਼ੀਅਲ ਆਰਡਰ ਆ ਜਾਊਗਾ ਕਿ ਯੂਨੀਵਰਸਿਟੀ ਉਵੇਂ ਹੀ ਰੱਖੀ ਜਾਊਗੀ ਜਿਵੇਂ ਪਹਿਲਾਂ ਸੀ। ਨਾ ਬੰਦਿਆ ਰੱਬ ਦਿਆ, ਫਿਰ ਚੇਂਜ ਕਰਨ ਦੀ ਕੋਸ਼ਿਸ਼ ਕਿਉਂ ਕਰਦੇ ਆ? ਵਾਰ-ਵਾਰ ਚੁੰਡੀਆਂ ਕਿਉਂ ਵੱਢਦੇ ਆ? ਜਾਂ ਟੈਸਟ ਕਰਦੇ ਹੋ ਕਿ ਰਿਐਕਟ ਕਰਦੇ ਆ ਜਾਂ ਨਹੀਂ ਕਰਦੇ ਆ? ਆਹੀ ਕੋਸ਼ਿਸ਼ ਹੈ। ਸਮਝੋ, ਬੰਦੇ ਬਣ ਜੋ। 10 ਤਰੀਕ ਦਾ ਇਕੱਠ ਹੋ ਰਿਹਾ ਹੈ ਔਰ ਇਤਿਹਾਸਕ ਇਕੱਠ ਹੋ ਰਿਹਾ ਹੈ ਔਰ ਤੁਸੀਂ ਸਾਰਿਆਂ ਨੇ ਉਹਦੇ 'ਚ ਹਿੱਸਾ ਲੈਣਾ ਹੈ। ਕਿਉਂ ਲੈਣਾ, ਉਹ ਮੈਂ ਬਾਅਦ 'ਚ ਵੀ ਇੱਕ ਦੋ ਗੱਲਾਂ ਕਰਾਂਗੇ। ਸੋ ਪਲੀਜ਼ ਜ਼ਰਾ ਇੰਟਰਫੇਅਰ ਜ਼ਰੂਰ ਕਰਿਓ ਜੇ। ਬੇਟਾ ਅਮਨ, ਤੂੰ ਬੋਲ, ਔਰ ਜਿਹਦਾ ਜਦੋਂ ਜੀ ਕਰੇ ਬੋਲ ਸਕਦਾ ਵਿੱਚ ਵਿੱਚ। ਤੁਹਾਡੇ ਤੇ ਵੀ ਆਉਣੇ ਆ। ਅਮਨ, ਤੂੰ ਬੋਲੀ ਕਰ ਬੇਟਾ।
ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸੇ ਥਾਂ ਦੇ ਉੱਤੇ ਵਾਈਸ ਚਾਂਸਲਰ ਦੇ ਬਾਹਰ ਜਿਹੜਾ ਚੌਂਕ ਬਣਿਆ ਹੋਇਆ, ਜਿਹਦਾ ਵਿਦਿਆਰਥੀਆਂ ਨੇ ਨਾਮ ਹੀ ਧਰਨਾ ਪੁਆਇੰਟ ਦਿੱਤਾ ਸੀ, ਉੱਥੇ ਉਸੇ ਥਾਂ ਤੇ ਜਿੱਥੇ ਇਹਨਾਂ ਨੇ ਐਫੀਡੇਵਿਟ ਸਾਈਨ ਕਰਵਾਇਆ ਸੀ ਵੀ ਇੱਥੇ ਕੋਈ ਧਰਨਾ ਨਹੀਂ ਲੱਗ ਸਕਦਾ, ਤੁਹਾਨੂੰ ਇੱਕ ਥਾਂ ਦਿੱਤੀ ਹੈ ਇੱਕ ਖੂੰਜੇ ਦੇ ਵਿੱਚ, ਉੱਥੇ ਹੀ ਬੈਠ ਕੇ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਦਾ ਇੱਕ ਮੋਰਚਾ ਚੱਲ ਰਿਹਾ, ਜਿਹਦੀ ਕਮਾਂਡ ਇੱਥੋਂ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਹੱਥ ਦੇ ਵਿੱਚ ਹੈ। ਉਹਨਾਂ ਨੇ ਹੰਬਲਾ ਮਾਰ ਕੇ ਇਸ ਯੂਨੀਵਰਸਿਟੀ ਨੂੰ, ਜਿਹੜੀ ਸੈਨੇਟ ਹੈ, ਜਿਹਨੂੰ ਇਹਨਾਂ ਨੇ ਪਿਛਲੇ ਸਾਲ ਤੋਂ ਚੋਣਾਂ ਕਰਵਾਉਣ ਲਈ ਮਨਾ ਕਰਤਾ ਸੀ ਤੇ ਹੁਣ ਨੋਟੀਫਿਕੇਸ਼ਨ ਕੱਢਤਾ ਵੀ ਅਸੀਂ ਸੈਨੇਟ ਨੂੰ ਹੀ ਭੰਗ ਕਰ ਰਹੇ ਹਾਂ। ਸੈਨੇਟ ਉਹ ਬਾਡੀ ਜਿਹਦੇ ਬਾਰੇ ਇੱਥੇ ਤੁਹਾਨੂੰ ਵੀ ਪਤਾ ਹੈ ਵੀ ਇਹ ਇੱਥੇ ਇਲੈਕਟ ਹੋ ਕੇ ਬਹੁਤੇ ਨਾਮ ਬੰਦੇ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ, ਨਾਮਜ਼ਦ ਹੋ ਕੇ ਨਹੀਂ। ਕੇਂਦਰ ਸਰਕਾਰ ਦਾ ਇੱਕੋ ਇੱਕ ਉਹਦੇ ਵਿੱਚ ਸਮੱਸਿਆ ਹੈ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਸੈਨੇਟ ਇਸ ਕਰਕੇ ਹੈ ਕਿਉਂਕਿ ਉਹ ਆਪਣੇ ਫੈਸਲੇ ਨਹੀਂ ਲਾਗੂ ਕਰਵਾ ਸਕਦੇ। ਪ੍ਰਧਾਨ ਮੰਤਰੀ ਉਹਨਾਂ ਦਾ, ਵੀਸੀ ਉਹਨਾਂ ਦਾ, ਰਜਿਸਟਰਾਰ ਉਹਨਾਂ ਦਾ, ਡੀਨ ਵਿਦਿਆਰਥੀ ਭਲਾਈ ਉਹਨਾਂ ਦਾ, ਸਾਰੇ ਬੰਦੇ ਉਹ ਲਾ ਲੈਂਦੇ ਨੇ, ਪਰ ਸੈਨੇਟ ਦੇ ਵਿੱਚ ਬਹੁਤੇ ਬੰਦੇ ਚੁਣ ਕੇ ਆਉਂਦੇ ਕਰਕੇ ਉਹਨਾਂ ਦੇ ਫੈਸਲੇ ਲਾਗੂ ਨਹੀਂ ਹੁੰਦੇ। ਫੈਸਲੇ ਲਾਗੂ ਕਰਨ ਵਾਲੀ ਆਖਰੀ ਬਾਡੀ ਸੈਨੇਟ ਹੈ। ਕੱਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ 16-17 ਹਜ਼ਾਰ ਵਿਦਿਆਰਥੀ ਨਹੀਂ, ਸਗੋਂ ਪੰਜਾਬ ਦੇ 200 ਕਾਲਜ ਅੱਜ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਇਹਦੇ ਨਾਲ ਸਰੋਕਾਰ ਹੈ। ਤੇ ਅੱਜ ਜੇ ਇਹ ਯੂਨੀਵਰਸਿਟੀ ਸਾਡੇ ਹੱਥੋਂ ਖੁੱਸਦੀ ਹੈ ਤਾਂ ਇੱਥੇ ਫਿਰ ਇਹਦਾ ਕੇਂਦਰੀਕਰਨ ਕਰ ਦਿੱਤਾ ਜਾਊਗਾ, ਸਿੱਧਾ ਕੇਂਦਰ ਦੇ ਕੰਟਰੋਲ ਦੇ ਵਿੱਚ ਹੋਊਗੀ। ਉਹ ਆਪਦੇ ਬੰਦੇ ਲਾਉਣਗੇ, ਆਪਦੇ ਹਿਸਾਬ ਨਾਲ ਨੀਤੀਆਂ ਬਣਾਉਣਗੇ, ਫੀਸਾਂ ਬਹੁਤ ਵੱਡੇ ਪੱਧਰ ਤੇ ਵਧਣਗੀਆਂ, ਜਿਹਦੇ ਨਾਲ ਇਹਦਾ ਨਿੱਜੀਕਰਨ, ਪ੍ਰਾਈਵੇਟਾਈਜੇਸ਼ਨ ਹੋ ਜਾਊਗੀ। ਜਿਵੇਂ ਚੰਡੀਗੜ੍ਹ ਯੂਨੀਵਰਸਿਟੀ ਦੀ ਫੀਸ ਆ ਜਿਹੜੀ 2-3 ਲੱਖ ਰੁਪਈਆ ਹੈ ਸਾਲ ਦੀ, ਉਸੇ ਤਰ੍ਹਾਂ ਇੱਥੇ ਵੀ ਜਿਹੜੀ 5-10 ਹਜ਼ਾਰ।
ਲਵਲੀ ਵਾਲਿਆਂ ਦੀ ਵੀ ਵੱਧ ਹੈ ਨਾ,
ਬਿਲਕੁਲ, ਲਵਲੀ ਯੂਨੀਵਰਸਿਟੀ ਲੈ ਲਓ, ਚਿਤਕਾਰਾ ਲੈ ਲਓ, ਜਿੰਨੀਆਂ ਵੀ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਇੱਕ ਆਪਣੀਆਂ ਸਿੱਖਿਆ ਦੇ ਨਾਮ ਤੇ ਦੁਕਾਨਾਂ ਖੋਲੀਆਂ ਹੋਈਆਂ ਨੇ, ਉਹਦੇ ਵਾਂਗੂ ਇਸ ਯੂਨੀਵਰਸਿਟੀ ਜਿਹੜੀ ਕਿ 1882 ਤੋਂ ਬਣਦੀ ਆ ਰਹੀ ਹੈ, ਇਹਦੀ ਲੈਗੇਸੀ ਅਸੀਂ ਲਾਹੌਰੋਂ ਇੱਥੇ ਲੈ ਕੇ ਆਏ ਸੀ, ਉਹ ਖਤਮ ਹੋ ਜਾਏਗੀ।
ਬਹੁਤ ਜ਼ਿਆਦਾ।